ਅਸੀਂ ਖੜੇ ਹਾਂ ਕੁਰਾਲੀ ਸ਼ੀਤਲਾ ਮਾਤਾ ਦੇ ਮੰਦਿਰ ਦੇ ਬਿਲਕੁਲ ਹੀ ਸਾਹਮਣੇ, ਜਿੱਥੇ ਕਿ ਅੱਜ ਸ਼ੀਤਲਾ ਮਾਤਾ ਦਾ ਮੇਲਾ ਬੜੇ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਲੱਖਾਂ ਹੀ ਸੰਗਤਾਂ ਨਤਮਸਤਕ ਹੋ ਰਹੀਆਂ ਹਨ। ਸੋ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੀਆਂ ਕੁਝ ਤਸਵੀਰਾਂ ਤੇ ਕਰਦੇ ਹਾਂ ਇੱਥੋਂ ਦੇ ਆਏ ਭਗਤਾਂ ਨਾਲ ਗੱਲਬਾਤ।
ਮਨੋਕਾਮਨਾ ਪੂਰੀ ਕਰੋ, ਮਨੋਕਾਮਨਾ ਪੂਰੀ ਕਰੋ। ਪੰਜਾਬ ਦੇ ਖੋਲ ਪਾਈ ਸਾਹਿਬ ਗੋਪਾਲ ਮਹਾਮਾਈ ਦੇ ਖਜ਼ਾਨੇ ਦੇ ਨਾਲ ਬੰਦੇ ਮਹਾਮਾਈ ਦਾ ਚੜ੍ਹਦੀ ਕਲਾ ਰੱਖੇ, ਮਨੋਕਾਮਨਾ ਪੂਰੀ ਕਰੋ। ਬਹੁਤ ਪਾਰਸੀ ਸ਼ਰਮਾ ਤੇ ਹੇਰ ਸ਼ਰਮਾ ਮਹਾਮਾਈ ਦੇ ਖਜ਼ਾਨੇ ਬਹੁਤ ਪਿਆਰ ਦਾਨ ਕਰੀਏ। ਮਹਾਮਾਈ ਦੇ ਪਰਿਵਾਰ ਚੜ੍ਹਦੀ ਕਲਾ ਰੱਖੇ, ਮਨੋਕਾਮਨਾ ਪੂਰੀ ਕਰੋ। ਬਹੁਤ ਸਾਥ ਪਰਿਵਾਰ ਕੀ ਜੈ।
ਸੋ ਦੇਖ ਸਕਦੇ ਹੋ ਕਿ ਤੁਸੀਂ ਸ਼ੀਤਲਾ ਮਾਤਾ ਦੇ ਮੇਲੇ ਤੇ ਹਜ਼ਾਰਾਂ ਹੀ ਸੰਗਤਾਂ ਦਾ ਇਕੱਠ ਲੱਗ ਰਿਹਾ ਹੈ ਤੇ ਰਾਤ ਦੇ ਬਾਰਾਂ ਵਜੇ ਤੱਕ, ਤਕਰੀਬਨ ਬਾਰਾਂ ਵਜੇ ਤੋਂ ਮੱਥਾ ਟੇਕਣਾ ਸਟਾਰਟ ਹੋ ਗਿਆ ਸੀ ਸੰਗਤ ਦਾ ਤੇ ਹੁਣ ਤੱਕ ਸੰਗਤ ਦੀ ਬਿਲਕੁਲ ਹੀ ਲਾਈਨ ਨਹੀਂ ਟੁੱਟ ਰਹੀ ਹੈ ਤੇ ਸੰਗਤ ਦੂਰੋਂ ਦਰਾਡਿਓਂ ਬਿਲਕੁਲ ਹੀ ਸ਼ਰਧਾ ਭਾਵਨਾ ਨਾਲ ਮੱਥਾ ਟੇਕ ਰਹੀ ਹੈ। ਸੋ ਦੇਖ ਰਹੇ ਹੋ ਤੁਸੀਂ ਕਿ ਹਜ਼ਾਰਾਂ ਸੰਗਤਾਂ ਇਸ ਟਾਈਮ ਲਾਈਨ ਵਿੱਚ ਖੜੀ ਹੋਈ ਆਪਣਾ ਵਾਰੀ ਆਉਣ ਦਾ, ਮੱਥਾ ਟੇਕਣ ਦਾ ਇੰਤਜ਼ਾਰ ਕਰ ਰਹੀ ਹੈ।
ਮੇਰੀ ਮਾਂ ਨੈਣਾ ਦੇਵੀ ਨੇ ਜ਼ਿੰਦਗੀ ਸੁੱਖਾਂ ਦੇ ਨਾਲ ਭਰਤੀ। ਮੇਰੀ ਮਾਂ
ਨੈਣਾ ਦੇਵੀ ਨੇ ਜ਼ਿੰਦਗੀ ਸੁੱਖਾਂ ਦੇ ਨਾਲ ਭਰਤੀ।
ਮੇਰੀ ਮਾਂ ਨੈਣਾ ਦੇਵੀ ਨੇ ਜ਼ਿੰਦਗੀ ਸੁੱਖਾਂ ਦੇ ਨਾਲ ਭਰਤੀ। ਮੇਰੀ ਮਾਂ
ਨੈਣਾ ਦੇਵੀ ਨੇ ਜ਼ਿੰਦਗੀ ਸੁੱਖਾਂ ਦੇ ਨਾਲ ਭਰਤੀ।
ਮੈਂ ਦੁਨੀਆ ਸਾਰੀ, ਦੁਨੀਆ ਸਾਰੀ, ਦੁਨੀਆ ਸਾਰੀ ਛੱਡ ਦਿੱਤੀ, ਦੁਨੀਆ ਸਾਰੀ ਛੱਡ ਦਿੱਤੀ, ਇਹ ਜ਼ਿੰਦਗੀ ਮਈਆ ਦੇ ਨਾਂ ਕਰਤੀ। ਮੇਰੀ ਮਾਂ। ਬਹੁਤ ਅੱਛੇ।
ਜ਼ਿੰਦਗੀ ਸੁੱਖਾਂ ਦੇ ਨਾਲ ਭਰਤੀ। ਮੇਰੀ ਨੈਣਾ ਦੇਵੀ ਨੇ ਜ਼ਿੰਦਗੀ ਸੁੱਖਾਂ ਦੇ ਨਾਲ ਭਰਤੀ।
ਜਿਹੜਾ ਜਿਹੜਾ ਪਿਆਰ ਕਰਦਾ ਹੱਥ ਉੱਚੇ ਸਿੱਧੇ। ਵਨ ਟੂ ਥ੍ਰੀ ਨੱਚੋ।
ਆ ਗੁਰਫਤਿਹ ਸਿੰਘ ਛੋਟਾ ਬੱਚਾ ਪੰਜਾਹ ਰੁਪਏ ਮਹਾਮਾਈ ਦੇ ਖਜ਼ਾਨੇ ਵਿੱਚ ਮਹਾਮਾਈ ਚੜ੍ਹਦੀ ਕਲਾ ਰੱਖੇ।
ਔਰ ਰਾਜੀ ਦਾ ਮੁੰਡਿਆ।
ਮਹਾਮਾਈ ਚੜ੍ਹਦੀ ਕਲਾ ਰੱਖੇ ਭਾਈ।
ਵਿੱਕੀ ਮੇਰਾ ਭਰਾ,
ਭਾਈ ਪੰਜਾਹ ਰੁਪਏ ਗੁਰੂ ਜੀ ਦੇ ਨਾਮ, ਵੀਹ ਰੁਪਏ ਗੁਰੂ ਜੀ ਦੇ ਨਾਮ ਤੇ ਮਹਾਮਾਈ ਚੜ੍ਹਦੀ ਕਲਾ ਰੱਖੇ, ਮਨੋਕਾਮਨਾ ਪੂਰੀ ਕਰੇ।
ਤੇਰਾ ਸਹਾਰਾ, ਤੇਰਾ ਸਹਾਰਾ ਜੱਗ ਦਾ ਜੁੜਿਆ, ਬੜੇ ਸਹਾਰੇ ਜੁੜ ਗਏ ਨੇ।
ਬੜੇ ਸਹਾਰੇ ਜੁੜ ਗਏ ਨੇ,
ਤੇਰਾ ਸਹਾਰਾ ਜੱਟ ਦਾ ਜੁੜਿਆ, ਬੜੇ ਸਹਾਰੇ ਜੁੜਦੇ ਨੇ।
ਬੜੇ ਸਹਾਰੇ ਜੁੜ ਗਏ ਨੇ, ਬੜੇ ਸਹਾਰੇ ਜੁੜ ਗਏ ਨੇ।
ਘਰ ਵਿੱਚ ਮੇਰੇ ਬਰਕਤ ਰਹਿੰਦੀ, ਘਰ ਵਿੱਚ ਮੇਰੇ ਬਰਕਤ ਰਹਿੰਦੀ, ਦੁੱਖ ਸਭ ਪਿੱਛੇ ਮੁੜਦੇ ਨੇ।
ਪਿੱਛੇ ਮੁੜ ਗਏ ਨੇ, ਸਭ ਪਿੱਛੇ ਮੁੜ ਗਏ ਨੇ, ਸਭ ਪਿੱਛੇ ਮੁੜ ਗਏ ਨੇ, ਸਭ ਪਿੱਛੇ ਮੁੜ ਗਏ ਨੇ।
ਮੇਰੀ ਤਾਂ ਬੇੜੀ, ਮੇਰੀ ਤਾਂ ਬੇੜੀ, ਮੇਰੀ ਤਾਂ ਬੇੜੀ ਡੁੱਬ ਗਈ ਸੀ, ਮੇਰੀ ਤਾਂ ਬੇੜੀ ਡੁੱਬ ਗਈ ਸੀ, ਭਵ ਸਾਗਰ ਚੋਂ ਪਾਰ ਮੈਂ ਕਰਤੀ ਮੇਰੀ ਮਾਂ।
ਜ਼ਿੰਦਗੀ ਸੁੱਖਾਂ ਦੇ ਨਾਲ ਭਰਤੀ ਮੇਰੀ ਮਾਂ, ਚਿੰਤਪੁਰਨੀ ਨੇ ਜ਼ਿੰਦਗੀ ਸੁੱਖਾਂ ਦੇ ਨਾਲ ਭਰਤੀ।
ਦਾ ਦੁਆਰਾ ਸਾਰੇ ਜੱਗ ਤੋਂ ਨਿਆਰਾ, ਸਾਨੂੰ ਲੱਗਦਾ ਪਿਆਰਾ, ਹੋ ਗਈ ਬੱਲੇ ਬੱਲੇ।
ਉਹ ਬੱਲੇ ਬੱਲੇ ਜੀ ਹੋ ਗਈ ਬੱਲੇ ਬੱਲੇ,
ਓ ਬੱਲੇ ਬੱਲੇ ਜੀ ਹੋ ਗਈ ਬੱਲੇ ਬੱਲੇ,
ਉਹ ਬੱਲੇ ਬੱਲੇ ਜੀ ਹੋ ਗਈ ਬੱਲੇ ਬੱਲੇ।
ਓ ਬੱਲੇ ਬੱਲੇ ਜੀ ਹੋ ਗਈ ਬੱਲੇ ਬੱਲੇ।
ਮੇਰੀ ਮਈਆ ਦਾ ਦੁਆਰਾ ਸਾਰੇ ਜੱਗ ਤੋਂ ਨਿਆਰਾ, ਸਾਨੂੰ ਲੱਗਦਾ ਪਿਆਰਾ, ਹੋ ਗਈ ਬੱਲੇ ਬੱਲੇ।
ਮੇਰੀ ਮਈਆ ਦਾ ਦੁਆਰਾ ਸਾਰੇ ਜੱਗ ਤੋਂ ਨਿਆਰਾ, ਸਾਨੂੰ ਲੱਗਦਾ ਪਿਆਰਾ, ਹੋ ਗਈ ਬੱਲੇ ਬੱਲੇ।
ਕਿਹੜੇ ਲਲਾਰੀ, ਕਿਹੜੇ ਲਲਾਰੀ, ਕਿਹੜੇ ਲਲਾਰੀ ਰੰਗੀ ਐ ਤੇਰੀ ਚੁੰਨਰੀ ਦਾਤੀਏ,
ਸ਼ੇਰਾਂ ਵਾਲੀ ਮਾਂ ਤੇਰੀ ਚੁੰਨਰੀ ਦਾਤੀਏ, ਚੁੰਨਰੀ ਦਾਤੀਏ।
ਉਹ ਜੋਤਾਂ ਵਾਲੀ ਮਾਂ ਤੇਰੀ ਭਾਜੀ ਟਿੱਡੂ ਭਾਜੀ, ਇੱਥੇ ਨਾ ਬਿਲਕੁਲ ਵੀ ਆਊਟਪੁੱਟ ਨਹੀਂ ਆ ਰਹੀ, ਉਹ ਸੁਣ ਹੀ ਨਹੀਂ ਰਿਹਾ। ਉਰੇ ਆ ਕੇ ਦੇਖੋ ਤੁਸੀਂ, ਥੋੜਾ ਵਧਾ ਦਿਓ ਕੋਰਸ, ਮਾਈਕ ਵੀ ਦੇ ਦਿਓ, ਥੋੜਾ ਥੋੜਾ ਹੋਰ ਅਪ ਕਰ ਦਿਓ। ਮੇਰੇ ਨਾਲ ਕੀ ਕਹਿਣਾ ਤੁਸੀਂ? ਸ਼ੇਰਾਂ ਵਾਲੀ ਮਾਂ ਤੇਰੀ ਚੁੰਨਰੀ ਦਾਤੀਏ, ਜੋਤਾਂ ਵਾਲੀ ਮਾਂ
ਤੇਰੀ ਚੁੰਨਰੀ ਦਾਤੀਏ।
ਕਿਹੜੇ ਲਲਾਰੀ, ਕਿਹੜੇ ਲਲਾਰੀ, ਕਿਹੜੇ ਲਲਾਰੀ ਰੰਗੀ ਐ ਤੇਰੀ ਚੁੰਨਰੀ ਦਾ, ਸ਼ੇਰਾਂ ਵਾਲੀ ਮਾਂ ਤੇ ਜੋਤਾਂ ਵਾਲੀ ਮਾਂ ਤੇਰੀ। ਤਾੜੀ ਵਜਾ ਕੇ ਇੱਕ ਵਾਰੀ ਹੱਥ ਉੱਤੇ ਕਰਕੇ ਸਾਰੇ। ਸ਼ੇਰਾਂ ਵਾਲੀ ਮਾਂ ਤੇਰੀ, ਜੋਤਾਂ ਵਾਲੀ ਮਾਂ ਤੇਰੀ, ਕਿਹੜੇ ਲਲਾਰੀ ਰੰਗੀ ਐ, ਬੜੀ ਚੰਗੀ ਐ ਤੇਰੀ ਚੁੰਨਰੀ ਦਾਤੀਏ, ਸ਼ੇਰਾਂ ਵਾਲੀ ਮਾਂ ਤੇਰੀ, ਉਹ ਜੋਤਾਂ
ਚੁੰਨਰੀ ਦਾਤੀਏ, ਵਾਲੀ ਮਾਂ ਤੇਰੀ ਚੁੰਨਰੀ ਦਾਤੀਏ।
ਕਿਹੜੇ ਲਲਾਰੀ, ਕਿਹੜੇ ਲਲਾਰੀ, ਕਿਹੜੇ ਲਲਾਰੀ ਰੰਗੀ ਐ ਤੇਰੀ ਚੁੰਨਰੀ ਦਾਤੀਏ,
ਸ਼ੇਰਾਂ ਵਾਲੀ ਮਾਂ ਤੇਰੀ ਚੁੰਨਰੀ ਦਾਤੀਏ,
ਉਹ ਜੋਤਾਂ ਵਾਲੀ ਮਾਂ ਤੇਰੀ ਚੁੰਨਰੀ ਦਾਤੀਏ। ਹੋ।
ਜੈ ਹੋ, ਜੈ ਹੋ, ਜੈ ਹੋ, ਜੈ ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਆਪਣਾ ਸ਼ੁਭ ਨਾਮ?
ਮੇਰਾ ਨਾਮ ਹੈ ਜੀ ਸਦੀਕ ਅੱਲਾਪੁਰੀਆ।
ਸਦੀਕ ਅੱਲਾਪੁਰੀਆ ਜੀ, ਤੁਸੀਂ ਅੱਜ ਸ਼ੀਤਲਾ ਮਾਤਾ ਦੇ ਮੇਲੇ ਤੇ ਆਏ ਹੋ।
ਹਾਂਜੀ।
ਸੋ ਕਿੱਦਾਂ ਦਾ ਲੱਗ ਰਿਹਾ ਮੇਲਾ ਦੇਖ ਕੇ?
ਆਪਣਾ ਇਹ ਮੇਲਾ ਕੁਰਾਲੀ ਦਾ ਕਾ- ਕਾਫੀ ਟਾਈਮ ਤੋਂ ਭਰ ਰਿਹਾ ਜੀ, ਬਹੁਤ ਹੀ ਵਧੀਆ ਮੇਲਾ ਹੈ। ਇਸ ਮੇਲੇ ਤੇ ਲੱਖ ਲੱਖ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ, ਇਹ ਮਾਂ ਸੀਤਲਾ ਮਾਤਾ ਦੇ ਮੱਥਾ ਟੇਕਦੇ ਆ ਲੋਕ। ਬਹੁਤ ਬਹੁਤ ਸਭ ਨੂੰ ਵਧਾਈਆਂ ਜੀ। ਇਸ ਮੇਲੇ ਦਾ ਬਹੁਤ ਆਨੰਦ ਲੈ ਰਹੇ ਆ ਲੋਕ, ਬਹੁਤ ਮਨੋਕਾਮਨਾ ਲੋਕਾਂ ਦੀਆਂ ਪੂਰੀਆਂ ਹੁੰਦੀਆਂ ਨੇ ਜੀ ਇਸ ਸੀਤਲਾ ਮਾਤਾ ਦੇ ਮੇਲੇ ਤੇ ਜੀ।
ਮੱਥਾ ਟੇਕ ਕੇ ਬਹੁਤ ਬਹੁਤ ਸਕੂਨ ਆਉਂਦਾ ਇੱਥੇ ਆ ਕੇ ਮੱਥਾ ਟੇਕਦੇ ਜਦੋਂ ਬਹੁਤ ਸਕੂਨ ਆਉਂਦਾ ਏ। ਤੇ
ਸੋ ਅਗਰ ਆਪਾਂ ਗੱਲ ਕਰੀਏ ਪੁਰਾਣੇ ਟਾਈਮ ਦੀ ਤਾਂ ਲੋਕ ਗੱਡਿਆਂ ਉੱਤੇ ਆਉਂਦੇ ਹੁੰਦੇ ਸੀਗੇ, ਸੋ ਉਹ ਸਮਾਂ ਤਾਂ ਹੁਣ ਨਹੀਂ ਰਿਹਾ ਹੈ ਨਾ।
ਹਾਂਜੀ ਹਾਂ, ਉਹ ਨਹੀਂ ਰਹੇ। ਅੱਜ ਕੱਲ੍ਹ ਲੋਕ ਗੱਡੀਆਂ ਤੇ ਆਉਂਦੇ ਆ, ਮੋਟਰਸਾਈਕਲਾਂ ਤੇ ਆਉਂਦੇ ਆ, ਬਾਜ਼ਾਰਾਂ ਵਿੱਚ ਗੱਡੀਆਂ ਵਾੜ ਦਿੰਦੇ ਆ ਤੇ ਸੰਗਤ ਨੂੰ ਜਾਣੇ ਵਿੱਚ ਬਹੁਤ ਦਿੱਕਤ ਆਉਂਦੀ ਆ। ਤੇ
ਸੋ ਤੁਹਾਡੇ ਕਹਿਣ ਦਾ ਮਕਸਦ ਹੈ ਕਿ ਸੰਗਤ ਨੂੰ ਵੀ ਖੁਦ ਧਿਆਨ ਰੱਖਣਾ ਚਾਹੀਦਾ ਹੈ ਕਿ
ਖੁਦ ਧਿਆਨ ਰੱਖਣਾ ਚਾਹੀਦਾ ਏ। ਸੰਗਤ ਥੋੜ੍ਹੀ ਜਿਹੀ ਉਹ ਪਹਿਲਾਂ ਵਾਲਾ ਮਾਹੌਲ ਰਿਹਾ ਨਹੀਂ, ਮਾਹੌਲ ਰਿਹਾ ਨਹੀਂ ਪਹਿਲਾਂ ਵਾਲਾ ਹੁਣ ਜੀ
ਪਹਿਲਾਂ ਵਾਲਾ ਮਾਹੌਲ ਨਹੀਂ ਜੀ ਰਿਹਾ ਹੁਣ, ਸਮੇਂ ਦੇ ਨਾਲ ਨਾਲ ਸਭ ਕੁਝ ਚੇਂਜ ਹੋ ਰਿਹਾ ਜੀ।
ਚੇਂਜ ਹੋ ਰਿਹਾ ਏ ਹੁਣ।
ਬਾ ਮੇਲਾ ਮੇਲੀਆਂ ਦਾ ਤੇ ਯਾਰਾਂ ਬੇਲੀਆਂ ਦਾ, ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ ਤੇ ਹੀਰ ਛੱਡ ਗਈ ਸਾਥ ਸਹੇਲੀਆਂ ਦਾ।
ਸਹੇਲੀਆਂ ਦਾ।
ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਹਾਏ ਪੁੱਛਦੀ ਪੁੱਛਦੀ ਥੱਕ ਗਈ ਤੈਨੂੰ, ਪੁੱਛਦੀ ਪੁੱਛਦੀ ਥੱਕ ਗਈ ਤੈਨੂੰ, ਰਾਜੀ ਰਹੀ ਕੱਲ ਪਿੱਛੇ ਵੀ ਰਾਤੀ ਆਇਓ ਹੀ ਨਾ, ਰਾਤ ਗੁਜ਼ਾਰੀ ਕਿੱਥੇ ਵੀ ਰਾਤੀ ਆਇਓ ਹੀ ਨਾ, ਰਾਤ ਗੁਜ਼ਾਰੀ ਕਿੱਥੇ ਵੀ ਰਾਤੀ ਆਇਓ ਹੀ ਨਾ।
ਹਾਏ ਖੇਤੋਂ ਆਉਂਦਾ ਪੀਣ ਵਹਿ ਗਿਆ, ਹਾਏ ਖੇਤੋਂ ਆਉਂਦਾ ਪੀਣ ਵਹਿ ਗਿਆ, ਉੱਥੇ ਹੀ ਰੱਜ ਕੇ ਖੋਲ ਤੇਰੀ ਠੇਕਾ ਮਿੱਤਰਾਂ ਦਾ, ਸੁੱਕੀ ਨਹਿਰ ਦੇ ਕੋਲ ਮਿੱਤਰਾਂ ਦਾ, ਸੁੱਕੀ ਨਹਿਰ ਦੇ ਕੋਲ ਤੇਰੀ ਠੇਕਾ ਮਿੱਤਰਾਂ ਦਾ। ਬਾਈ ਸਰਦਾਰਾ ਸਿੰਘ ਜੀ, ਸਾਡਾ ਬਿੱਟੂ ਮਾਮੂਪੁਰ ਤੋਂ।
ਇਹ ਕੰਜਰੀ ਦਾਰੂ ਨੇ ਸਾਡਾ ਕਰ ਦਿੱਤਾ ਦਿਲ ਦੀਵਾ, ਬੋਤਲ ਪੀ ਕੇ ਮਸਤੀ ਦੇ ਵਿੱਚ ਬਣਿਆ ਰਹਿਣਾ ਜੀਵਾ। ਇਹ ਕੰਜਰੀ ਦਾਰੂ ਨੇ ਸਾਡਾ ਕਰ ਦਿੱਤਾ ਦਿਲ ਦੀਵਾ, ਬੋਤਲ ਪੀ ਕੇ ਮਸਤੀ ਦੇ ਵਿੱਚ ਬਣਿਆ ਰਹਿਣਾ ਜੀਵਾ। ਫੇਰ ਪਾਲਦਾ ਏ ਬਚਦਾ ਕਿੱਥੋਂ, ਫੇਰ ਪਾਲਦਾ ਏ ਬਚਦਾ ਕਿੱਥੋਂ, ਲੱਗਣੇ ਪਚਾਸੀ ਕਿਤੇ ਵੇ ਰਾਤੀ ਆਇਓ ਹੀ ਨਾ, ਰਾਤ ਗੁਜ਼ਾਰੀ ਕਿਤੇ ਵੇ ਰਾਤੀ ਆਇਓ ਹੀ ਨਾ, ਰਾਤ ਗੁਜ਼ਾਰੀ ਕਿਤੇ ਵੇ ਰਾਤੀ ਆਇਓ ਹੀ ਨਾ।
ਜੱਟਾਂ ਦੇ ਪੁੱਤਾਂ ਨੂੰ ਹੁੰਦੇ ਖਾਣ ਪੀਣ ਦੇ ਲਾਹੇ, ਕੰਮ ਕਰਦੇ ਨੇ ਮਰ ਮਰ ਜੀ ਦਾ ਜੋ ਦਿਲਾਂ ਨੂੰ ਪਾਏ। ਜੱਟਾਂ ਦੇ ਪੁੱਤਾਂ ਨੂੰ ਹੁੰਦੇ ਖਾਣ ਪੀਣ ਦੇ ਲਾਹੇ, ਕੰਮ ਕਰਦੇ ਨੇ ਮਨ ਮਰਜ਼ੀ ਦਾ ਜੋ ਦਿਲਾਂ ਨੂੰ ਪਾਏ। ਹਾਏ ਘੁੱਟ ਪੀ ਕੇ ਲੈ ਜਾਏ ਥਕੇਵਾਂ, ਹਾਏ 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 ਘੁੱਟ ਪੀ ਕੇ ਲੈ ਜਾਏ ਥਕੇਵਾਂ, ਕੌਣ ਮਿੱਟੀ ਵਿੱਚ ਰੋਲ ਤੈਨੂੰ ਠੇਕਾ ਮਿੱਤਰਾਂ ਦਾ, ਕੱਚੀ ਨਹਿਰ ਦੇ ਕੋਲ ਤੈਨੂੰ ਠੇਕਾ ਮਿੱਤਰਾਂ ਦਾ, ਕੱਚੀ ਨਹਿਰ ਦੇ ਕੋਲ ਤੈਨੂੰ ਠੇਕਾ ਮਿੱਤਰਾਂ ਦਾ, ਕੱਚੀ ਨਹਿਰ ਦੇ ਕੋਲ ਤੈਨੂੰ ਠੇਕਾ ਮਿੱਤਰਾਂ ਦਾ। Thank you ਜੀ। ਬਾਈ ਸਾਡਾ ਬਿੰਦਰ ਕਹਿੰਦਾ ਇੱਕ ਅੰਤਰਾ ਮੈਂ ਬੱਤੀ ਬੋਰ ਦਾ ਰਿਵਾਲਵਰ ਕਰਨਾ। ਹਾਂਜੀ ਲਓ।
ਸਾਡੇ ਨਾਲ ਮੌਜੂਦ ਨੇ ਕੁਲਦੀਪ ਮਾਣਕ ਜੀ ਦੇ ਸ਼ਾਗਿਰਦ ਰਾਣਾ ਜੀ, ਜੋ ਕਿ ਕੁਰਾਲੀ ਵਿੱਚ ਬੜਾ ਹੀ ਨਾਮ ਹੈ ਇਹਨਾਂ ਦਾ। ਸੋ ਹਰ ਸਾਲ ਸੱਭਿਆਚਾਰਕ ਪ੍ਰੋਗਰਾਮ ਕਰਾਉਣ ਵਿੱਚ ਇਹਨਾਂ ਦਾ ਬੜਾ ਹੀ ਵੱਡਾ ਸਹਿਯੋਗ ਦਾ ਹੁੰਦਾ ਹੈ। ਰਾਣਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਸ਼ੀਤਲਾ ਮਾਤਾ ਦੇ ਮੇਲੇ ਤੇ ਸੱਭਿਆਚਾਰਕ ਪ੍ਰੋਗਰਾਮ ਤੁਹਾਡੇ ਵੱਲੋਂ ਚਲਾਇਆ ਜਾ ਰਿਹਾ, ਕੀ ਕਹੋ?
ਕਮ ਸੇ ਕਮ ਮੈਨੂੰ ਵੀਹ ਸਾਲ ਹੋ ਗਏ ਮੇਲਾ ਕਰਾਉਂਦੇ ਨੂੰ। ਐਤਕੀ ਅਮਰਜੀਤ ਦੀ ਡਿਊਟੀ ਲਾਈ ਚਿੰਤਗੜੀਏ ਦੀ ਮੇਲਾ ਕਰਾਉਣ ਦੀ। ਸਾਡੀ ਕੁਰਾਲੀ ਕਾ ਪੂਰੇ ਪਿੰਡਾਂ ਤੇ, ਆਲੇ ਦੁਆਲੇ ਪਿੰਡਾਂ ਤੇ ਮਹਾਮਾਈ ਦੀ ਪੂਰੀ ਕਿਰਪਾ ਹੈ। ਜਿੰਨੀ ਵੀ ਮੇਰੇ ਨਾਲ ਟੀਮ ਆ, ਬਹੁਤ ਵਧੀਆ ਕੰਮ ਕਰ ਰਹੀ ਆ, ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ, ਕੋਈ ਲੱਚਰ ਗੀਤ ਨਹੀਂ ਗਾ ਰਹੇ ਜਾ ਬਸ।
ਸੋ ਆਉਣ ਵਾਲੀ ਸੰਗਤ ਨੂੰ ਕੀ ਕਹੋਗੇ, ਜੋ ਲੱਖਾਂ ਸੰਗਤਾਂ ਨਤਮਸਤਕ ਹੁੰਦੀਆਂ ਇੱਥੇ?
ਮੈਂ ਤਾਂ ਆਉਣ ਵਾਲੀ ਸੰਗਤ ਨੂੰ ਇਹ ਕਹੂੰਗਾ ਵੀ ਵੱਧ ਤੇ ਵੱਧ ਹੁੰਮ ਹੁਮਾ ਕੇ ਪਹੁੰਚੋ। ਮਹਾਮਾਈ ਦੀ ਇੰਨੀ ਕਿਰਪਾ ਹੈ, ਸਾਡੀ ਕੁਰਾਲੀ ਤੇ ਇੰਨੀ ਕਿਰਪਾ, ਮੈਂ ਕਹਿ ਨਹੀਂ ਸਕਦਾ, ਬਿਆਨ ਨਹੀਂ ਕਰ ਸਕਦਾ।
ਸੋ ਜੈ ਮਾਤਾ ਦੀ।
ਬਾਕੀ ਤੁਹਾਡਾ ਚੈਨਲ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਮੈਂ ਵੀ ਤੁਸੀਂ ਮੇਰੀ ਇੰਟਰਵਿਊ ਕਰੀ। ਬਸ ਜੈ ਮਾਤਾ ਦੀ।
ਧੰਨਵਾਦ ਰਾਣਾ ਜੀ। ਉਹਦੇ ਨੇ ਮਾਨ ਸੁਰੀਲਾ ਜੀ, ਮਾਨ ਸੁਰੀਲਾ ਜੀ, ਅੱਜ ਸ਼ੀਤਲਾ ਮਾਤਾ ਦੇ ਮੇਲੇ ਸੱਭਿਆਚਾਰਕ ਪ੍ਰੋਗਰਾਮ ਚੱਲ ਰਿਹਾ ਹੈ, ਸੋ ਇਸ ਬਾਰੇ ਕੀ ਕਹੋਗੇ, ਜੋ ਜੋ ਕਿ ਰਾਣਾ ਜੀ ਕਿੰਨੀ ਤੋਂ ਹਰ ਸਾਲ ਬੜੇ ਹੀ ਖੂਬਸੂਰਤ ਚਲਾਇਆ ਜਾਂਦਾ ਹੈ?
ਇਹ ਜੋ ਮੇਲਾ ਏ ਮਾਤਾ ਸੀਤਲਾ ਜੀ ਦੇ ਦਰਬਾਰ 'ਤੇ ਕਰਾਇਆ ਜਾਂਦਾ, ਇਹ ਦੋ ਹਫ਼ਤੇ ਮੇਲਾ ਹੁੰਦਾ, ਇੱਕ ਹਫ਼ਤੇ ਮੰਗਲਵਾਰ ਨੂੰ ਅਤੇ ਨੈਕਸਟ ਹਫ਼ਤੇ ਵੀਰਵਾਰ ਨੂੰ, ਦੋਨੇ ਹਫ਼ਤੇ ਵੀਰਵਾਰ ਨੂੰ ਮੇਲਾ ਹੁੰਦਾ ਇਹ। ਸੋ ਸੰਗਤਾਂ ਆਲ ਪੰਜਾਬ ਦੇ ਵਿੱਚੋਂ, ਆਲ ਵਰਲਡ ਦੇ ਵਿੱਚੋਂ ਮਹਾਂਮਾਈ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦੀਆਂ। ਜਿਨ੍ਹਾਂ ਦੇ ਮਨੋਕਾਮਨਾ ਪੂਰੀਆਂ ਹੁੰਦੀਆਂ ਸੁੱਖਣਾ ਚੜਾਉਂਦੀਆਂ ਏ, ਜਿਨ੍ਹਾਂ ਦੇ ਕਈ ਮਨੋਕਾਮਨਾ ਸੁੱਖਣਾ ਆਉਂਦੀਆਂ ਉਹ ਫੇਰ ਚੜਾਉਣ ਆਉਂਦੀਆਂ। ਜੋ ਗੱਲ ਹੈ ਸੱਭਿਆਚਾਰਕ ਮੇਲੇ ਦੀ, ਇਹ ਸੱਭਿਆਚਾਰਕ ਮੇਲਾ ਸਾਨੂੰ ਕਿਸੇ ਨਾ ਕੋਈ ਫੰਡ ਨਹੀਂ ਹੈਗਾ ਸਾਡੇ ਕੋਲੇ। ਜੋ ਇਹ ਫੰਡ ਹੈ, ਜਿੰਨੇ ਵੀ ਸਿੰਗਰ ਹੈ ਜਾਂ ਸਮਾਜ ਸੇਵੀ ਹੈ ਜਾਂ ਸਾਡੇ ਮਿੱਤਰ ਦੋਸਤ ਹੈ, ਉਹ ਦਿੰਦੇ ਆ, ਉਹਦੇ ਤਹਿਤ ਅਸੀਂ ਮੇਲਾ ਕਰਾਉਂਦੇ।
ਸੋ ਤੁਹਾਡਾ ਕਹਿਣਾ ਮਕਸਦ ਹੈ ਪੂਰੇ ਜੋ ਪੰਜਾਬ ਦੇ ਗਾਇਕ ਨੇ ਉਹਨਾਂ ਦੇ ਸਹਿਯੋਗ ਤੇ ਰਾਣਾ ਜੀ ਦਾ ਵਿਸ਼ੇਸ਼ ਸਹਿਯੋਗ ਪਾਉਂਦਾ ਨੇ।
ਰਾਣਾ ਜੀ ਇੱਥੋਂ ਦੇ ਜਿਹੜੇ ਸਹਿਰਾ ਗਰਾਊਂਡ ਹੈ ਉਹਨਾਂ ਦੇ ਮੇਨ ਕਰਤਾ ਧਰਤਾ ਏ। ਇਹਨਾਂ ਨਾਲ ਜੋ ਟੀਮ ਜੁੜੀ ਹੋਈ ਹੈ, ਇਸ ਕਰਕੇ ਅਸੀਂ ਜੋ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ ਵੀ ਜੋ ਇਹ ਦੁਸਹਿਰਾ ਗਰਾਊਂਡ ਦੀ ਹਾਲਤ ਖਾ ਰਾਮਲੀਲਾ ਗਰਾਊਂਡ ਦੀ ਹਾਲਤ ਖਸਤਾ ਏ, ਇਹਨੂੰ ਗ੍ਰਾਂਟ ਦੇ ਕੇ ਆ ਤੁਸੀਂ ਇੱਧਰ ਨੂੰ ਕੈਮਰਾ ਮਾਰੋ ਜੀ, ਸਟੇਜ ਦਾ ਕੀ ਹਾਲ ਹੈ। ਆਹ ਦੇਖੋ, ਪਾਣੀ ਖੜਦਾ ਜੀ ਇੱਥੇ ਗਰਾਊਂਡ ਦੇ ਵਿੱਚ ਪਾਣੀ ਖੜਦਾ। ਇਹਦਾ ਜਿਹੜਾ ਸੁਚੱਜੇ ਢੰਗ ਦੇ ਨਾਲ ਇਹਨੂੰ ਗ੍ਰਾਂਟ ਦੇ ਕੇ ਉੱਚਾ ਚੱਕ ਕੇ ਵਧੀਆ ਬਣਾਇਆ ਜਾਵੇ, ਤਾਂ ਕਿ ਜਿਹੜਾ ਕੁਰਾਲੀ ਸ਼ਹਿਰ ਹੈ, ਚਾਹੇ ਇੱਥੇ ਗੁਸਾਈਆਂ ਵਾਲੇ ਜੀ ਦਾ ਡੇਰਾ ਏ, ਚਾਹੇ ਜੀ ਸਵਾਮੀ ਜੀ ਮਹਾਰਾਜ ਦਾ ਡੇਰਾ ਏ, ਇੱਥੇ ਜੋ ਵੀ ਹੈ ਉਹ ਪ੍ਰਾਚੀਨ ਹੈ ਔਰ ਪ੍ਰਚਲਿਤ ਹੈ ਔਰ ਵਰਲਡ ਲੈਵਲ ਤੇ ਫੇਮਸ ਹੈ। ਜੋ ਵਰਲਡ ਲੈਵਲ ਦੇ ਲੋਕ ਹੈ, ਸੰਗਤ ਹੈ, ਉਹਨਾਂ ਦਾ ਸਤਿਕਾਰ ਕਰਦੀ।
ਧੰਨਵਾਦ ਜੀ।
Thank you ਜੀ।
ਸੋ ਸਾਡੇ ਨਾਲ ਮੈਡਮ ਮੌਜੂਦ ਨੇ, ਬਹੁਤ ਹੀ ਪੰਜਾਬ ਦੀ ਬੁਲੰਦ ਆਵਾਜ਼ ਕਹਿ ਸਕਦੇ ਹਾਂ, ਬਹੁਤ ਹੀ ਗਾਇਕਾਰ ਮਸ਼ਹੂਰ ਨੇ ਮੈਡਮ ਗੁਰਪ੍ਰੀਤ ਸੋਨੀ ਜੀ। ਮੈਡਮ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਮੈਂ ਪਹਿਲਾਂ ਤਾਂ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੀ ਔਰ ਮਾਤਾ ਦੇ ਇੱਥੇ ਸਾਰੇ ਜਿੰਨੇ ਵੀ ਪਹੁੰਚੇ ਆ, ਸਾਰਿਆਂ ਦਾ ਹੀ ਧੰਨਵਾਦ ਕਰਦੀ ਹਾਂ ਔਰ ਸਾਰਿਆਂ ਨੂੰ ਮੁਬਾਰਕਾਂ ਮਾਂ ਦੇ ਸ਼ਾ- ਮਾਂ ਸ਼ੀਤਲਾ ਦੇ ਮੇਲੇ ਦੀਆਂ। ਸੋ ਮੈਂ ਹਾਂ ਤੁਹਾਡੀ ਆਪਣੀ ਗੁਰਪ੍ਰੀਤ ਸੋਨੀ ਰੋਪੜ ਤੋਂ। ਸੋ ਬਹੁਤ ਦਿਲ ਤੋਂ ਤੁਹਾਡਾ ਧੰਨਵਾਦ ਕਰੀ ਸਾਰੀ ਪ੍ਰੈ- ਪੂਰੀ ਪ੍ਰੈਸ ਦਾ ਅ, ਧੰਨਵਾਦ ਹੈ ਜੀ ਮੇਰੇ ਵੱਲੋਂ। ਮੈਂ ਤੁਹਾਡੀ ਆਪਣੀ ਗੁਰਪ੍ਰੀਤ ਸੋਨੀ, thank you ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਸ਼ੁਭ ਨਾਮ?
ਚਰਨਜੀਤ ਸਿੰਘ।
ਕਿੱਥੋਂ ਤੋਂ ਆਏ ਹੋ?
ਕੁਰਾਲੀ ਤੋਂ ਹੀ ਹੈ ਭਾਜੀ। ਹਾਂਜੀ ਹਾਂਜੀ
ਕੁਰਾਲੀ ਤੋਂ ਲੋਕਲ ਹੀ ਹੋ। ਸੋ ਅੱਜ ਸ਼ੀਤਲਾ ਮਾਤਾ ਦੇ ਮੇਲੇ ਤੇ ਆਏ ਹੋਏ ਹੋ, ਸੋ ਝੂਟੇ ਵੀ ਲੈ ਰਹੇ ਹੋ, ਆਨੰਦ ਮਾਣ ਰਹੇ ਝੂਟਿਆਂ ਦਾ।
ਹਾਂਜੀ ਹਾਂਜੀ ਮਜ਼ਾ ਆ ਰਿਹਾ ਤਾਂ ਲੈ ਰਹੇ ਆ ਜੀ।
ਸੋ ਮੈਡਮ, ਕਿੱਦਾਂ ਦਾ ਲੱਗਿਆ ਝੂਟਾ ਲੈ ਕੇ?
ਬਹੁਤ ਵਧੀਆ।
ਅੱਗੇ ਵੀ ਲੈਂਦੇ ਰਹਿੰਦੇ ਹੋ?
ਹਾਂਜੀ, ਅੱਗੇ ਵੀ ਲੈਂਦੇ ਆ।
ਹਾਂ, ਲੈਂਦੀ ਆ, ਪਰ ਇੱਥੇ ਪਹਿਲੀ ਵਾਰ ਲਿੱਤਾ ਕਿਉਂਕਿ ਨਵੀਂ ਨਵੀਂ ਮੈਰਿਜ ਹੋਈ ਹੈ ਹਲੇ।
ਤੇ ਸਾਨੂੰ ਤੁਹਾਨੂੰ ਵੀ ਤੁਹਾਡੇ ਕੋਲੋਂ ਮੈਰਿਜ ਦੇ ਮੁਬਾਰਕਾਂ ਸਾਡੇ ਵੱਲੋਂ ਤੁਹਾਨੂੰ।
ਧੰਨਵਾਦ ਜੀ।
Thank you ਭਾਜੀ, thank।
ਸੋ ਕਿੱਦਾਂ ਦਾ ਲੱਗ ਰਿਹਾ? ਹੋਰ ਝੂਟੇ ਵੀ ਲੈਣੇ ਆ ਜੀ?
ਬਹੁਤ ਵਧੀਆ, ਬਹੁਤ ਵਧੀਆ। ਹਲੇ ਤਾਂ ਆਪ ਕੰਡੋਲ ਵਗੈਰਾ ਵੀ ਲਵਾਂਗੇ।
ਲਵਾਂਗੇ।
ਹਾਂਜੀ, ਹਲੇ ਤਾਂ ਅੱਗੇ ਬਹੁਤ।
Thank you ਭਾਜੀ।
Thank.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਸ਼ੀਤਲਾ ਮਾਤਾ ਦੇ ਮੇਲੇ ਤੇ ਘੁੰਮ ਰਹੇ ਹੋ ਅੱਜ, ਸੋ ਝੂਟੇ ਵੀ ਲੈ ਕੇ ਆਏ ਹੋ ਕਿਸ਼ਤੀ ਵਾਲੇ, ਕਿੱਦਾਂ ਦਾ ਲੱਗ ਰਿਹਾ ਹੈ?
ਹਾਂਜੀ। ਹਾਂਜੀ, ਬਹੁਤ ਬਹੁਤ ਅੱਛਾ ਲੱਗਦਾ, ਹਰ ਸਾਲ ਲੱਗਦਾ, ਅਸੀਂ ਹਰ ਸਾਲ ਆਉਂਦੇ ਹਾਂ।
ਸੋ ਹਰ ਸਾਲ ਝੂਟੇ ਵੀ ਲੈਂਦੇ ਹੋ?
ਹਾਂਜੀ, ਹਰ ਸਾਲ ਲੱਗਦਾ।
ਸੋ ਸੰਗਤ ਨੂੰ, ਆਈ ਹੋਈ ਸੰਗਤ ਜੋ ਉਰੇ ਹਜ਼ਾਰਾਂ ਸੰਗਤ ਆਂਦੀ, ਉਸ ਬਾਰੇ ਕੀ ਕਹੋਗੇ?
ਇਹੀ ਹੈ ਜੀ, ਸਭ ਦੀ ਸ਼ਰਧਾ ਹੈ, ਦੂਰੋਂ ਦੂਰੋਂ ਆਉਂਦੇ ਆ, ਮਾਤਾ ਰਾਣੀ ਸਭ ਦੀਆਂ ਮੁਰਾਦਾਂ ਪੂਰੀਆਂ ਕਰੇ।
ਸੋ ਬੇਟਾ, ਤੁਸੀਂ ਵੀ ਝੂਟੇ ਲੈ ਕੇ ਆਏ ਹੋ ਅੱਜ, ਕਿੱਦਾਂ ਦਾ ਲੱਗਿਆ ਝੂਟਾ ਲੈ ਕੇ?
ਹਾਂਜੀ। ਬਹੁਤ ਵਧੀਆ।
ਅੱਗੇ ਵੀ ਲੈਂਦੇ ਰਹਿੰਦੇ ਹੋ?
ਹਾਂਜੀ।
ਕਿੰਨੀ ਵਾਰ ਲੈ ਲਏ ਝੂਟੇ ਹੁਣ?
ਬਹੁਤ ਵਾਰ।
ਇਹ ਹੋਰ ਵੀ ਲੈਣੇ ਆ? ਬਸ।
ਛੋਟੇ ਬੱਚਿਆਂ ਬਾਰੇ ਕਿਆ ਕਹੇ ਬੋਲਾਂ। ਸੋ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਕਿ ਛੋਟੇ ਹੈਲੀਕਾਪਟਰ ਛੋਟੇ ਬੱਚਿਆਂ ਲਈ, ਜੋ ਕਿ ਬੱਚੇ ਕਹਿ ਰਹੇ ਅਸੀਂ ਅਮਰੀਕਾ ਚੱਲੇ ਹਾਂ, ਕੈਨੇਡਾ ਚੱਲੇ ਹਾਂ। ਸੋ ਇਹਨਾਂ ਦੇ ਲਈ ਇੱਥੇ ਹੀ ਅਮਰੀਕਾ ਕੈਨੇਡਾ ਹੈ। ਸੋ ਇਹਨਾਂ ਬੱਚਿਆਂ ਨੂੰ ਹੀ ਖੁਸ਼ੀ ਮਿਲਦੀ ਹੈ ਜਦੋਂ ਇਹ ਮੇਲੇ ਵਿੱਚ ਪਹੁੰਚਦੇ ਹਨ। ਸੋ ਅਜਿਹੀ ਚੀਜ਼ਾਂ ਨਾਲ ਹੀ ਬੱਚੇ ਬਹੁਤ ਜ਼ਿਆਦਾ ਪਿਆਰੇ ਵੀ ਲੱਗਦੇ ਹਨ ਤੇ ਖੁਸ਼ ਵੀ ਹੁੰਦੇ ਹਨ। क्या नाम है आपका?
मेरा नाम अवनीत कौर।
हाँ, आज झूटे ले रहे हो, कैसा लग रहा है मेले में?
अच्छा लग रहा है।
अच्छा लग रहा है। और भी झूठे लेने हैं?
यस।
अब तक कितने झूठे ले लिए?
अभी वो आने ले आई ये वाला।
Okay, thank you.
Welcome.
ਸੋ ਸਾਡੇ ਨਾਲ ਮਜ਼ਦੂਰ ਮੌਜੂਦ ਨੇ ਸਦੀਕ ਅਲੀ ਜੀ, ਜਿਨ੍ਹਾਂ ਦਾ ਕਿ ਆਉਣ ਵਾਲਾ ਨਵਾਂ ਗਾਣਾ ਹੈ। ਸਦੀਕ ਜੀ, ਕਿਹੜਾ ਗਾਣਾ ਤੁਹਾਡਾ ਆਉਣ ਵਾਲਾ?
ਆਪਣਾ ਗਾਣਾ ਹੀ ਆ ਰਿਹਾ ਇੰਜਣ।
ਇੰਜਣ।
ਹਾਂ।
ਸੋ ਉਸਦੇ ਚਾਰ ਲਾਈਨਾਂ ਸੁਣਾਓ ਜਰਾ।
ਉਹ ਸਾਡਿਆਂ ਸਿਰਾਂ ਤੇ ਸਾਲੇ ਰਾਜ ਕਰਦੇ, ਪਿੱਠ ਪਿੱਛੇ ਗੱਲਾਂ ਕਰ ਸ਼ੇਰ ਬਣਦੇ। ਸਾਡਿਆਂ ਸਿਰਾਂ ਤੇ ਸਾਲੇ ਰਾਜ ਕਰਦੇ, ਪਿੱਠ ਪਿੱਛੇ ਗੱਲਾਂ ਕਰ ਸ਼ੇਰ ਬਣਦੇ। ਉਹ ਦਿਲ ਵਿੱਚ ਰੱਖੀ ਹੋਈ ਐ ਖਾਰ ਜੱਟ ਨੇ, ਇਹਨਾਂ ਲੰਡੂ ਬੰਦਿਆਂ ਤੋਂ ਦੱਸ ਕਾਹ ਤੋਂ ਡਰਨਾ। ਹੋ ਕਰਦੇ ਨੇ ਗੱਲਾਂ ਜਿਹੜੇ ਕਰ ਲੈਣ ਦੇ, ਨੀ ਕੱਲੇ ਕੱਲੇ ਸਾਲੇ ਦਾ ਇੰਜਣ ਕਰਨਾ। ਹੋ ਕਰਦੇ ਨੇ ਗੱਲਾਂ ਜਿਹੜੇ ਕਰ ਲੈਣ ਦੇ, ਨੀ ਕੱਲੇ ਕੱਲੇ ਸਾਲੇ ਦਾ ਇੰਜਣ ਕਰਨਾ।
ਸੋ ਦਰਸ਼ਕ ਸਾਰੇ ਤੁਹਾਨੂੰ ਦੇਖ ਰਹੇ ਨੇ, ਸੋ ਦੋ ਚਾਰ ਲਾਈਨਾਂ ਹੋਰ ਕੋਈ ਤੁਹਾਡਾ ਜਿਹੜਾ ਤੁਹਾਨੂੰ ਆਪਣੇ ਮਨਪਸੰਦ ਦਾ ਪਿਆਰਾ ਗੀਤ ਕੋਈ ਵੀ ਹੋਵੇ।
ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ, ਜੋ ਅਲਣ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਓ ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ ਹੋ। ਓ ਪਿਆਰ ਤੇਰੇ ਵਿੱਚ ਸੁਣ ਵੇ ਜੱਟਾ, ਮੈਂ ਹੋ ਗਈ ਦੀਵਾਨੀ। ਅੱਗੇ ਜ਼ਖਮ ਬਥੇਰੇ ਦਿਲ ਤੇ, ਹੋਰ ਨਾ ਮਾਰੀ ਤਾਨੀ। ਮੈਨੂੰ ਜ਼ਖਮ ਵਿਛੋੜਾ ਤੇਰਾ ਮਲਮਾ ਲਾਮੀ ਵੇ, ਜੋ ਅਲਣ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ ਹੋ।
ਸੋ ਸੋ ਅੱਜ ਆਪਾਂ ਮੇਲੇ 'ਚ ਘੁੰਮ ਰਹੇ ਹਾਂ, ਹਾਣ ਬੇਲੀ ਤੁਹਾਡੇ ਨਾਲ ਨੇ।
ਹਾਂਜੀ।
ਕੋਈ ਬਚਪਨ ਦੀ ਕੋਈ ਮੇਲੇ ਵਾਲਾ ਗੀਤ, ਕੋਈ ਬਚਪਨ ਦੀ ਯਾਦਾਂ ਵਾਲਾ ਹੋਵੇ ਜਾਂ ਕੋਈ ਮੇਲੇ ਵਾਲਾ ਹੋਵੇ।
ਕਹਿੰਦਾ ਹੋ ਮੇਲਾ ਮੇਲੀਆਂ ਦਾ ਤੇ ਯਾਰਾਂ ਬੇਲੀਆਂ ਦਾ, ਹੋ ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ। ਹੀਰ ਛੱਡ ਗਈ ਸਾਥ ਸਹੇਲੀਆਂ ਦਾ, ਹੀਰ ਛੱਡ ਗਈ ਸਾਥ ਸਹੇਲੀਆਂ ਦਾ।
ਵਾਹ ਜੀ ਵਾਹ,
ਹਾਂਜੀ ਹਾਂਜੀ। ਨਾਰ ਬਗਾਨੀ ਦੀਆਂ ਤਾਰਾਂ ਨੇ, ਹੋ ਗਹਿਰਾਈ ਉੱਤੇ ਕਾਹਦਾ ਸ਼ਿਕਵਾ, ਸਾਨੂੰ ਵਰਤਿਆ ਯਾਰਾਂ ਨੇ, ਸਾਨੂੰ ਵਰਤਿਆ ਯਾਰਾਂ ਨੇ।
ਧੰਨਵਾਦ ਵੀਰ ਜੀ ਬਹੁਤ ਬਹੁਤ ਤੁਹਾਡਾ।
Thank you ਜੀ, thank.